ਫੋਗ ਦਾ ਪਾਊਡਰ ਹੈ, ਚਾਲੀ ਰੁਪਏ ਐਮ ਆਰ ਪੀ, ਤੁਹਾਨੂੰ ਕਿੰਨੇ ਦਾ ਪੈਣਾ? ਬਾਰਾਂ ਰੁਪਏ ਦਾ। ਕਿੰਨੇ ਦਾ ਪੈਣਾ? ਬਾਰਾਂ ਰੁਪਏ ਦਾ, ਚਾਲੀ ਰੁਪਏ ਐਮ ਆਰ ਪੀ। ਅੱਗੇ ਕੈਮਰਾ ਕਰੋ ਥੋੜਾ ਜਿਹਾ। ਚਾਲੀ ਰੁਪਏ ਐਮ ਆਰ ਪੀ, ਚੌਵੀ ਚ ਬਣਿਆ, ਸਤਾਈ ਤੱਕ ਵੈਲਿਡ ਹੈ, ਫਰੈਸ਼ ਡੇਟ ਦਾ ਮਾਲ। ਆ ਬਲੀਚਾਂ ਨੇ, ਇੱਕ ਕਿਲੋ ਦੀ ਬਲੀਚ ਹੈ, ਕਿੰਨੇ ਦੀ ਪੈਣੀ ਹੈ? ਦੋ ਸੌ ਓਨਲੀ। ਸਾਰਾ ਮਾਲ ਲੱਦਿਆ ਪਿਆ, ਤੁੰਨਿਆ ਪਿਆ ਮਾਲ। ਇਹ ਚੈੱਕ ਕਰੋ, ਆ ਵਕੋਲਾ ਦਾ ਕਲਰ ਹੈ ਜੀ, ਠੀਕ ਹੈ। ਅੱਠ ਨੌ ਸੌ ਰੁਪਏ ਐਮ ਆਰ ਪੀ ਹੈ। ਇਹ ਫਰੂਟ ਕਲਰ ਹੈ, ਇਹ ਦੋਨੇ ਕਲਰ ਮਿਕਸ ਕਰਕੇ ਲੱਗਦੇ ਆ। ਅੱਠ ਸੌ ਰੁਪਏ ਦੀ ਐਮ ਆਰ ਪੀ ਹੈ, ਤੁਹਾਨੂੰ ਕਿੰਨੇ ਦਾ ਪੈਣਾ? ਦੋ ਸੌ ਸੋਲਾਂ ਰੁਪਏ ਦਾ। ਕੰਪਨੀ ਦੀ ਢਾਈ ਸੌ ਰੁਪਏ ਬਿਲਿੰਗ ਹੈ। ਇਹ ਦੇਖੋ, ਤੁਹਾਡੇ ਸਾਹਮਣੇ ਸਟਾਕ ਓਪਨ ਕੀਤਾ, ਬ੍ਰਾਂਡਡ ਮਾਲ ਹੈ। ਤੁਸੀਂ ਮਾਲ ਦੇ ਵਿੱਚ ਇਸ ਨਾਮ ਦਾ ਮਾਲ ਲੈਂਦੇ ਹੋ, ਪਰ ਪੀਸ ਦੇ ਉੱਤੇ ਇਹਦੀ ਐਮ ਆਰ ਪੀ ਚੈੱਕ ਕਰੋ, ਦੋ ਸੌ ਸੱਤਰ ਰੁਪਏ, ਫਰੈਸ਼ ਰੇਟ ਦਾ ਮਾਲ, ਠੀਕ ਹੈ ਜੀ। ਦੋ ਸੌ ਸੱਤਰ ਰੁਪਏ ਵਾਲਾ ਪਰਫਿਊਮ ਤੁਹਾਨੂੰ ਕਿੰਨੇ ਦਾ ਪੈਣਾ? ਸੱਤਰ ਰੁਪਏ ਦਾ।